ਵੀ ਜਾਂ ਕਲੌਡ ਆਉਂਦਾ ਜਾਂ ਕੁਝ ਵੀ ਹੁੰਦਾ, ਅਫੀਮ ਪਈ ਹੁੰਦੀ ਆ, ਉਹ ਲੈ ਲੈਂਦੇ ਨੇ। ਕਿਵੇਂ ਇਸ ਤੋਂ ਬਾਅਦ?
ਦੇਖੋ, ਸਾਇੰਟੀਫਿਕਲੀ ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ, ਮੈਡਮ ਅਫੀਮ ਦਿੱਤੀ ਹੈ, ਤਾਂ ਉਹਦੇ ਨਾਲ ਕੀ ਕੰਮ ਵੱਧਦਾ ਹੀ ਆ। ਬੇਸਿਕਲੀ ਖੂਨ ਜਦੋਂ ਕਲੋਟ ਆਉਣ ਦੇ ਕਾਰਨ ਕੀ ਹੁੰਦੇ ਆ? ਜੇ ਕਿਸੇ ਨੂੰ ਬੀ ਪੀ ਦੀ ਸ਼ਿਕਾਇਤ ਹੈ ਜਾਂ ਸ਼ੂਗਰ ਦੀ ਸ਼ਿਕਾਇਤ ਹੈ ਜਾਂ ਕੋਈ ਨਸ਼ਾ ਪੱਤਾ ਕਰ ਰਿਹਾ, ਭੁੱਕੀ ਅਫੀਮ ਖਾਂਦੇ ਹੈਗੇ ਆ, ਇਹਨਾਂ ਦੇ ਕਰਕੇ ਕੀ ਹੁੰਦਾ, ਦਿਮਾਗ ਦੀ ਨਸ ਕਮਜ਼ੋਰ ਹੋ ਜਾਂਦੀ, ਟਾਈਟ ਹੋ ਜਾਂਦੀ ਹੈ, ਖੂਨ ਦਾ ਵਹਾਅ ਘੱਟ ਜਾਂਦਾ, ਜਿਹਦੇ ਕਰਕੇ ਦਿਮਾਗ 'ਚ ਕਲੋਟ ਆ ਜਾਂਦਾ ਹੈਗਾ। ਇਸ ਕਰਕੇ ਆਪਾਂ ਜਿਹੜੀ ਆਪਾਂ ਅਫੀਮ ਖਾਂਦੇ ਹਾਂ, ਉਹਦੇ ਨਾਲ ਖੂਨ ਪਤਲਾ ਨਹੀਂ ਹੁੰਦਾ, ਬਲਕਿ ਉਹ ਬਲੱਡ ਵੈਸਲ ਨੂੰ, ਨਾੜਾਂ ਨੂੰ ਹੋਰ ਪਤਲਾ ਕਰ ਦਿੰਦੀ, ਤੰਗ ਕਰ ਦਿੰਦੀ। ਖੂਨ ਦਾ ਪਹਿਲਾਂ ਹੀ ਦੌਰਾ ਰੁਕਿਆ ਹੋਇਆ, ਹੋਰ ਦੌਰਾ ਰੁਕ ਜਾਂਦਾ, ਜਿਹਦੇ ਨਾਲ ਆਪਣਾ ਕੀ ਹੋ ਜਾਂਦਾ ਹੈਗਾ, ਅਧਰੰਗ ਵੱਧ ਜਾਂਦਾ। ਕਈ ਲੋਕ ਹੁੰਦੇ ਵੀ ਨਹੀਂ ਜੀ, ਅਫੀਮ ਦਿੱਤੀ, ਠੀਕ ਹੋ ਗਿਆ। ਉਹ ਅਧਰੰਗ ਨਹੀਂ ਹੁੰਦਾ, ਉਹ ਟੀ I ਏ ਹੁੰਦੇ ਆ। ਟੀ I A ਮਤਲਬ ਟ੍ਰਾਂਜੀਐਂਟ ਇਸਕੀਮਿਕ ਅਟੈਕ, ਜਿਹਨੂੰ ਅਗਰ ਆਪਾਂ ਅਫੀਮ ਨਾ ਵੀ ਦੇਵਾਂਗੇ, ਉਹ ਠੀਕ ਹੋ ਜਾਊਗਾ, ਥੋੜ੍ਹੇ ਟਾਈਮ ਦੇ ਵਿੱਚ ਠੀਕ ਹੋ ਜਾਊਗਾ, ਪਰ ਮੇਬੀ ਦੋ ਮਹੀਨਿਆਂ ਬਾਅਦ, ਸਾਲ ਬਾਅਦ, ਦੋ ਸਾਲਾਂ ਬਾਅਦ ਉਹ ਵੱਡੇ ਅਧਰੰਗ ਦੇ ਰੂਪ 'ਚ ਦੁਬਾਰਾ ਵਾਪਿਸ ਆਊਗਾ।
ਅਧਰੰਗ ਜ਼ਿਆਦਾ ਹੋ ਰਿਹਾ, ਕਿਸੇ ਦਾ ਮੂੰਹ ਵਿੰਗਾ ਹੋ ਗਿਆ ਜਾਂ ਕੁਝ ਵੀ ਹੋ ਜਾਂਦਾ, ਇੱਕ ਸਾਈਡ ਖੜ ਜਾਂਦੀ ਆ, ਕਿਸ ਤਰ੍ਹਾਂ ਦੇ ਲੱਛਣ ਹੁੰਦੇ ਨੇ ਉਹ?
ਹੁੰਦਾ ਵੀ ਜਾਂ ਤਾਂ ਦਿਮਾਗ ਦੀ ਨਾੜ ਫਟ ਜਾਂਦੀ ਹੈ ਜਾਂ ਨਾੜੀ ਦੇ ਵਿੱਚ ਕਲੋਟ ਆ ਜਾਂਦਾ। ਦੋਨਾਂ ਦਾ ਇਲਾਜ ਵੱਖੋ ਵੱਖਰਾ ਹੁੰਦਾ। ਮੰਨ ਲਓ ਨਾੜੀ ਦੇ ਵਿੱਚ ਕਲੋਟ ਆ ਗਿਆ, ਉਹਦੇ 'ਚ ਆਪਾਂ ਇਮੀ ਇਮੀਡੀਏਟਲੀ ਸਾਢੇ ਤਿੰਨ ਘੰਟਿਆਂ ਦੇ ਵਿੱਚ ਵਿੱਚ ਪਹਿਲਾਂ ਆਪਾਂ ਪਹੁੰਚ ਜਾਈਏ ਤੇ ਇੱਕ ਟੀਕਾ ਲੱਗਦਾ ਜਿਹਨੂੰ ਆਪਾਂ ਥ੍ਰੋਮਬੋਲਿਸਿਸ ਕਹਿੰਦੇ ਆ, ਉਹ ਇੰਜੈਕਸ਼ਨ ਦੇ ਨਾਲ ਆਪਾਂ ਕਲੋਟ ਨੂੰ ਖੋਲ ਸਕਦੇ ਹਾਂ ਹੈਗਾ।
ਤਰ੍ਹਾਂ ਸਿਰ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਇੱਕੋ ਲਖਤ ਦਰਦ ਹੋਣ ਤੋਂ ਬਾਅਦ ਸਿਰ ਦੇ ਵਿੱਚ ਜਦੋਂ ਬੰਦਾ ਬਿਲਕੁਲ ਬੇਹੋਸ਼ ਵਾਂਗੂ ਹੋ ਜਾਂਦਾ ਤਾਂ ਉਸਦੇ ਸਿਰ ਦੇ ਵਿੱਚ ਬਾਅਦ 'ਚੋਂ ਪਤਾ ਲੱਗਦਾ ਕਿ ਕਲੌਡ ਆ ਗਿਆ।
ਮੰਨ ਲਓ ਤੁਹਾਨੂੰ ਸਿਰ ਦਰਦ ਦੇ ਨਾਲ ਉਲਟੀ ਹੋ ਰਹੀ ਹੈ, ਲਾਈਟਾਂ ਤੋਂ ਦਿੱਕਤ ਆ ਰਹੀ ਹੈ, ਤਾਂ ਮਤਲਬ ਇਹ ਮਾਈਗ੍ਰੇਨ ਹੈ।
ਦੇਖਿਆ ਜਾਵੇ ਜਦੋਂ ਕਹਿਣ ਦਾ ਮਤਲਬ ਕਲੌਡ ਆਉਂਦਾ, ਕਿੰਨੇ ਟਾਈਮ 'ਚ ਇਹ ਸਹੀ ਹੋ ਜਾਂਦਾ ਜੇ ਪੂਰਾ?
ਟਰੀਟਮੈਂਟ ਲਈਏ ਤੇ ਫਿਜ਼ੀਓਥੈਰੇਪੀ ਲਈਏ ਤੇ ਵਿਦਇਨ ਵਨ ਮੰਥ ਦੇ ਵਿੱਚ ਪੇਸ਼ੈਂਟ ਆਪਣੀ ਨੋਰਮਲ ਲਾਈਫ ਚੱਲਣਾ ਸ਼ੁਰੂ ਕਰ ਦਿੰਦਾ, ਵਾਕਿੰਗ ਸ਼ੁਰੂ ਕਰ ਦਿੰਦਾ, ਸਿਕਸ ਮੰਥ ਵਿੱਚ ਬਿਲਕੁਲ ਨੋਰਮਲ ਹੋ ਜਾਂਦਾ, ਤੁਹਾਡੇ ਮੇਰੇ ਵਰਗਾ ਹੋ ਜਾਂਦਾ।
ਕਲੌਡ ਕਈ ਕਹਿ ਦਿੰਦੇ ਨੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜਾਂ ਘਬਰਾਹਟ ਆਉਂਦੀ ਹੈ, ਬੇਚੈਨੀ ਲੱਗੀ ਰਹਿੰਦੀ ਹੈ ਬੰਦੇ ਨੂੰ, ਕਿਸੇ ਭੀੜ 'ਚ ਖੜਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਡਿੱਗ ਪਿਆ ਨੀਚੇ। ਉਹ ਮਿਰਗੀ ਦੇ ਕਈ ਲੱਛਣ ਹੁੰਦੇ ਨੇ, ਮਿਰਗੀ ਦਾ ਦੌਰਾ ਕਹਿ ਦਿੰਦੇ ਆਪਾਂ ਉਸ ਨੂੰ, ਉਹ ਕਿਸ ਤਰ੍ਹਾਂ ਹੁੰਦੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਪਹੁੰਚੇ ਹਾਂ ਸਿਟੀ ਹਸਪੀਟਲ ਬਰਨਾਲਾ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਨੇ ਸ਼ੀਨੂ ਸਿੰਗਲਾ ਜੀ, ਜੋ ਕਿ ਨਿਊਰੋ ਦੇ ਸਪੈਸ਼ਲਿਸਟ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਮੈਮ ਤੁਹਾਡਾ city Barnala news.
Thank you ਜੀ।
ਮੈਮ, ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾਵਾਂ ਤੁਸੀਂ ਨਿਭਾ ਰਹੇ ਹੋ?
ਮੈਂ ਲਾਸਟ ਫੋਰ ਇਅਰਸ ਤੋਂ ਇੱਥੇ ਦੇ ਆ ਰਹੀ ਹਾਂ ਸਿਟੀ ਹਸਪੀਟਲ ਦੇ ਵਿੱਚ ਰੈਗੂਲਰਲੀ ਫਰਮ ਥ੍ਰੀ ਤਿੰਨ ਤੋਂ ਪੰਜ ਵਜੇ।
ਮੈਮ, ਦੇਖਿਆ ਜਾਵੇ ਅੱਜ ਕੱਲ੍ਹ ਜਿੱਦਾਂ ਅਧਰੰਗ ਜ਼ਿਆਦਾ ਹੋ ਰਿਹਾ, ਕਿਸੇ ਦਾ ਮੂੰਹ ਵਿੰਗਾ ਹੋ ਗਿਆ ਜਾਂ ਕੁਛ ਵੀ ਹੋ ਜਾਂਦਾ, ਇੱਕ ਸਾਈਡ ਖੜ ਜਾਂਦੀ ਆ, ਕਿਸ ਤਰ੍ਹਾਂ ਦੇ ਲੱਛਣ ਹੁੰਦੇ ਨੇ ਉਹ?
ਅਧਰੰਗ ਨੂੰ ਪਹਿਚਾਨਣ ਵਾਸਤੇ ਇੱਕ ਆਪਾਂ ਚੀਜ਼ ਯਾਦ ਰੱਖਣੀ ਹੁੰਦੀ ਹੈ, ਉਹਨੂੰ ਹੁੰਦਾ ਇਹਨੂੰ ਕਹਿੰਦੇ ਵਾ ਫਾਸਟ। ਐਫ ਮਤਲਬ ਕੀ ਹੁੰਦਾ? ਫੇਸ ਟੇਢਾ ਹੋਣਾ। ਅਗਰ ਆਪਣਾ ਫੇਸ ਟੇਢਾ ਹੋ ਰਿਹਾ, ਅਚਾਨਕ ਤੋਂ ਫੇਸ ਟੇਢਾ ਹੋਣ ਲੱਗ ਗਿਆ, ਮਤਲਬ ਅਧਰੰਗ ਹੈ ਇਹ। ਮਤਲਬ ਆਮ ਜਾਂ ਲੱਤ ਦਾ ਹੱਥ ਵਿੱਚ ਕਮਜ਼ੋਰੀ ਆਉਣਾ ਜਾਂ ਲੱਤ ਵਿੱਚ ਕਮਜ਼ੋਰੀ ਆਉਣਾ। ਐਸ ਮਤਲਬ ਸਪੀਚ, ਅਗਰ ਆਪਾਂ ਨੂੰ ਬੋਲਣ ਦੇ ਵਿੱਚ ਲੜਖੜਾਹਟ ਆ ਰਹੀ ਹੈ, ਅਚਾਨਕ ਤੋਂ ਬੋਲਣ ਤੁਤਲਾਣ ਬੋਲਣ ਲੱਗ ਗਏ ਜਾਂ ਅਕਸ਼ਰ ਗਲਤ ਬੋਲ ਰਿਹਾ, ਤਾਂ ਮਤਲਬ ਅਧਰੰਗ ਹੋ ਸਕਦਾ। ਜਾਂ ਟੀ ਮਤਲਬ ਟਾਈਮ, ਅਗਰ ਆਪਾਂ ਨੂੰ ਇਸ ਕੇਸ ਦੇ ਵਿੱਚ ਇਹ ਇਹ ਲੱਛਣ ਆਪਾਂ ਨੂੰ ਮਿਲ ਰਹੇ ਆ, ਤਾਂ ਉਸ ਟਾਈਮ 'ਤੇ ਟਾਈਮ ਬਹੁਤ ਇੰਪੋਰਟੈਂਟ ਹੈ। ਇਮੀਡੀਏਟਲੀ ਤੁਸੀਂ ਨਿਊਰੋਲੋਜਿਸਟ ਦਾ ਓਪੀਨੀਅਨ ਲਵੋ ਤਾਂ ਜੋ ਆਪਣਾ ਇਲਾਜ ਸ਼ੁਰੂ ਕਰ ਸਕੇ।
ਮੈਮ, ਦੇਖਿਆ ਜਾਵੇ ਪਹਿਲੀ ਸਟੇਜ, ਦੂਜੀ ਸਟੇਜ, ਇਸ ਤਰ੍ਹਾਂ ਦੇ ਵੀ ਹੁੰਦੇ ਨੇ ਇਹਨਾਂ ਵਿੱਚ?
ਇਹ 'ਚ ਸਟੇਜ ਨਹੀਂ ਹੁੰਦੀ, ਇਹਦੇ ਵਿੱਚ ਹੁੰਦਾ ਟਾਈਮ is brain. ਆਪਾਂ ਕਹਿੰਦੇ ਜਿੰਨੀ ਜਲਦੀ ਆਪਾਂ ਨਿਊਰੋਲੋਜਿਸਟ ਨੂੰ ਦਿਖਾਵਾਂਗੇ, ਉਹਨੇ ਸਮੇਂ ਅਧਰੰਗ ਹੁੰਦਾ ਵੀ ਜਾਂ ਤਾਂ ਦਿਮਾਗ ਦੀ ਨਾੜ ਫਟ ਜਾਂਦੀ ਹੈ ਜਾਂ ਨਾੜੀ ਦੇ ਵਿੱਚ ਕਲੋਟ ਆ ਜਾਂਦਾ। ਦੋਨਾਂ ਦਾ ਇਲਾਜ ਵੱਖੋ ਵੱਖਰਾ ਹੁੰਦਾ। ਮੰਨ ਲਓ ਨਾੜੀ ਦੇ ਵਿੱਚ ਕਲੋਟ ਆ ਗਿਆ, ਉਹਦੇ 'ਚ ਆਪਾਂ ਇਮੀ ਇਮੀਡੀਏਟਲੀ ਸਾਢੇ ਤਿੰਨ ਘੰਟਿਆਂ ਦੇ ਵਿੱਚ ਵਿੱਚ ਪਹਿਲਾਂ ਆਪਾਂ ਪਹੁੰਚ ਜਾਈਏ ਤੇ ਇੱਕ ਟੀਕਾ ਲੱਗਦਾ ਜਿਹਨੂੰ ਆਪਾਂ ਥ੍ਰੋਮਬੋਲਿਸਿਸ ਕਹਿੰਦੇ ਆ। ਉਹ ਇੰਜੈਕਸ਼ਨ ਦੇ ਨਾਲ ਆਪਾਂ ਕਲੋਟ ਨੂੰ ਖੋਲ ਸਕਦੇ ਹਾਂ ਹੈਗਾ ਤੇ ਨਾਲੇ ਪੇਸ਼ੈਂਟ ਨਾ ਜਲਦੀ ਤੋਂ ਜਲਦੀ ਠੀਕ ਹੋ ਸਕਦਾ, ਵੀ ਆਪਣੀ ਨੋਰਮਲ ਲਾਈਫ ਦੇ ਵਿੱਚ ਜਾ ਸਕਦਾ।
ਮੈਮ, ਇਹੀ ਕਹਿਣ ਦਾ ਮਤਲਬ ਦੇਖਿਆ ਕਿ ਕਿਸ ਤਰ੍ਹਾਂ ਸਿਰ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਇੱਕੋ ਲਖਤ ਦਰਦ ਹੋਣ ਤੋਂ ਬਾਅਦ ਸਿਰ ਦੇ ਵਿੱਚ ਜਦੋਂ ਬੰਦਾ ਬਿਲਕੁਲ ਬੇਹੋਸ਼ ਵਾਂਗੂ ਹੋ ਜਾਂਦਾ ਤਾਂ ਉਸਦੇ ਸਿਰ ਦੇ ਵਿੱਚ ਬਾਅਦ 'ਚੋਂ ਪਤਾ ਲੱਗਦਾ ਕਿ ਕਲਾਊਡ ਆ ਗਿਆ। ਜਦੋਂ ਕਿਤੇ ਸਿਰ ਦਰਦ ਹੋਣ ਲੱਗਦਾ, ਉਸ ਤੋਂ ਕਿਸ ਤਰ੍ਹਾਂ ਪਤਾ ਕੀਤਾ ਜਾਂਦਾ?
ਦੇਖੋ, ਸਿਰ ਦਰਦ ਹੈ, ਸਿਰ ਦਰਦ ਦੇ ਬਹੁਤ ਸਾਰੇ ਤਰ੍ਹਾਂ ਦੀਆਂ ਟਾਈਪਸ ਹੁੰਦੀਆਂ। ਸਿਰ ਦਰਦ ਕਿਸ ਚੀਜ਼ ਕਰਕੇ ਹੁੰਦਾ? ਸਿਰ ਦਰਦ ਮਾਈਗ੍ਰੇਨ ਵੀ ਹੋ ਸਕਦਾ, ਟੈਨਸ਼ਨ ਹੈਡੇਕ ਵੀ ਹੋ ਸਕਦਾ, ਕਲੈਸਟਰ ਹੈਡੇਕ ਵੀ ਹੈ। ਦਵਾਈਆਂ ਲੌਂਗ ਯੂਜ਼, ਕਈ ਲੋਕ ਬਹੁਤ ਲੰਬੀਆਂ ਦਵਾਈਆਂ ਖਾਂਦੇ, ਉਹਦੇ ਨਾਲ ਕਰੋਨਿਕ ਹੈਡੇਕ ਕਹਿੰਦੇ, ਡਰੱਗ ਯੂਜ਼ ਦੇ ਨਾਲ ਹੈਡੇਕ ਹੁੰਦਾ, ਜਾਂ ਦਿਮਾਗ ਦੇ ਵਿੱਚ ਕੋਈ ਰਸੌਲੀ ਹੈ, ਕੈਂਸਰ ਹੈ, ਉਸ ਕਰਕੇ ਵੀ ਸਿਰ ਦਰਦ ਹੁੰਦਾ ਹੈਗਾ, ਜਾਂ ਜਿਵੇਂ ਤੁਸੀਂ ਕਿਹਾ ਕਲੋਟ ਦੇ ਕਰਕੇ ਜਾਂ ਨਾੜ ਫਟ ਗਈ, ਉਸ ਕਰਕੇ ਵੀ ਹੁੰਦਾ। ਇਸ ਕਰਕੇ ਸਿਰ ਦਰਦ ਦੇ ਲੱਛਣਾਂ ਨੂੰ ਪਹਿਚਾਣਨਾ, ਜੇ ਮੰਨ ਲਓ ਤੁਹਾਨੂੰ ਸਿਰ ਦਰਦ ਦੇ ਨਾਲ ਉਲਟੀ ਹੋ ਰਹੀ ਹੈ, ਲਾਈਟਾਂ ਤੋਂ ਦਿੱਕਤ ਆ ਰਹੀ ਹੈ, ਤਾਂ ਮਤਲਬ ਇਹ ਮਾਈਗ੍ਰੇਨ ਹੈ, ਤੇ ਇਮੀਡੀਏਟਲੀ ਤੁਸੀਂ ਨਿਊਰੋਲੋਜਿਸਟ ਨੂੰ ਦਿਖਾਓ, ਆਪਦੇ ਅਕੋਰਡਿੰਗ ਟਰੀਟਮੈਂਟ ਕਰੇਗਾ। ਅਗਰ ਮੰਨ ਲਓ ਨੀਂਦ, ਟੈਨਸ਼ਨ ਹੈਡੇਕ ਹੁੰਦਾ, ਜਿਹਦੇ ਵਿੱਚ ਆਪਾਂ ਨੂੰ ਅੱਗੇ ਅੱਗੇ ਸਿਰ ਦਰਦ ਹੋਊਗਾ ਐਂਡ ਉਸ ਕਰਕੇ ਆਪਾਂ ਨੂੰ ਨੀਂਦ ਘੱਟ ਆਉਂਦੀ ਹੈ, ਸਟ੍ਰੈਸ ਰਹਿੰਦਾ, ਉਸ ਕਰਕੇ ਬੇਚੈਨੀ ਰਹਿੰਦੀ ਹੈ, ਉਹਦੇ ਕਰਕੇ ਜਿਹੜਾ ਹੈਡੇਕ ਹੁੰਦਾ ਉਹ ਟੈਨਸ਼ਨ ਹੈਡੇਕ ਕਹਿੰਦੇ ਆ। ਇਹਦੀ ਹਰੇਕ ਦੀ ਮੈਡੀਸਨ ਅਲੱਗ-ਅਲੱਗ ਹੁੰਦੀ ਹੈ, ਜੇ ਜਿਹੜਾ ਆਪਣਾ ਨਿਊਰੋਲੋਜਿਸਟ ਹੀ ਤੁਹਾਨੂੰ ਦੱਸੇਗਾ ਵੀ ਕਿਹੜੀ ਮੈਡੀਸਨ ਡਾਇਗਨੋਸਿਸ ਦੇ ਅਕੋਰਡਿੰਗ ਦੇਣੀ ਹੈ। ਜਿਸ ਤਰ੍ਹਾਂ ਅਗਰ ਕਿਸੇ ਨੂੰ ਹੈਡੇਕ ਦੇ ਨਾਲ ਅੱਖਾਂ ਧੁੰਦਲਾਪਨ ਆ ਰਿਹਾ ਜਾਂ ਉਲਟੀਆਂ ਆ ਰਹੀਆਂ, ਤਾਂ ਮਤਲਬ ਇਹ ਅਗਰ ਉਲਟੀ ਆਉਣਾ ਇਹ ਇੱਕ ਵਾਰਨਿੰਗ ਸਾਈਨ ਹੈ। ਇਸ ਦੇ ਕੇਸ ਦੇ ਵਿੱਚ ਆਪਾਂ ਨੂੰ ਇਮੀਡੀਏਟਲੀ ਨਿਊਰੋਲੋਜਿਸਟ ਦਾ ਓਪੀਨੀਅਨ ਲੈ ਕੇ ਸਕੈਨ ਕਰਵਾਉਣਾ ਚਾਹੀਦਾ। ਕਈ ਵਾਰ ਕੀ ਹੁੰਦਾ, ਉਲਟੀਆਂ ਦਾ ਕਾਰਨ ਕਿ ਦਿਮਾਗ ਦੇ ਅੰਦਰ ਪ੍ਰੈਸ਼ਰ ਵੱਧ ਰਿਹਾ, ਉਹ ਕਿਸੇ ਟਿਊਮਰ ਕਰਕੇ ਵੀ ਹੋ ਸਕਦਾ, ਗੰਢ ਕਰਕੇ ਹੋ ਸਕਦਾ, ਉਹ ਕੀੜੇ ਦੀ ਗੰਢ ਹੋ ਸਕਦੀ ਹੈ, ਟੀ ਬੀ ਦੀ ਗੰਢ ਹੋ ਸਕਦੀ ਹੈ, ਕੈਂਸਰ ਦੀ ਗੰਢ ਹੋ ਸਕਦੀ ਹੈ। ਉਸਦੇ ਇਲਾਜ ਉਹਦੇ ਡਾਇਗਨੋਸਿਸ ਦੇ ਅਕੋਰਡਿੰਗ ਹੀ ਹੁੰਦਾ ਵੀ ਕਿਸ ਤਰ੍ਹਾਂ ਦੀ ਗੰਢ ਹੈ, ਤਾਂ ਜੋ ਆਪਾਂ ਇਲਾਜ ਕਰਵਾ ਸਕੀਏ।
ਮੈਮ, ਦੇਖਿਆ ਜਾਵੇ ਜਦੋਂ ਕਹਿਣ ਦਾ ਮਤਲਬ ਕਲੌਡ ਆਉਂਦਾ, ਕਿੰਨੇ ਟਾਈਮ 'ਚ ਇਹ ਸਹੀ ਹੋ ਜਾਂਦਾ ਜੇ ਪੂਰਾ ਪ੍ਰੋਸੈਸ ਕੀ ਹੁੰਦਾ ਇਹਦਾ?
ਕਲੋਟ ਬਸ ਇਹ ਹੁੰਦਾ ਵੀ ਆਪਾਂ ਪਹਿਲੇ ਤਿੰਨ, ਜਦੋਂ ਆਪਾਂ ਨੂੰ ਲੱਗ ਦਿਮਾਗ ਦੀ ਨਾੜੀ 'ਚ ਕਲੋਟ ਆਉਂਦਾ ਤਾਂ ਸਵੈਲਿੰਗ ਵੱਧਦੀ ਹੈ। ਪਹਿਲੇ three to four days swelling ਵਧੇਗੀ and after that swelling ਤੋਂ ਬਾਅਦ ਹੀ ਆਪਣਾ ਟਰੀਟਮੈਂਟ ਦਾ ਰਿਜ਼ਲਟ ਆਉਂਦਾ। ਅਗਰ ਆਪਾਂ ਪ੍ਰੋਪਰ ਟਰੀਟਮੈਂਟ ਲਈਏ ਅਤੇ ਫਿਜ਼ੀਓਥੈਰੇਪੀ ਲਈਏ ਤਾਂ ਵਿਦਇਨ ਵਨ ਮੰਥ ਦੇ ਵਿੱਚ ਪੇਸ਼ੈਂਟ ਆਪਣੀ ਨੋਰਮਲ ਲਾਈਫ ਚੱਲਣਾ ਸ਼ੁਰੂ ਕਰ ਦਿੰਦਾ, ਵਾਕਿੰਗ ਸ਼ੁਰੂ ਕਰ ਦਿੰਦਾ, ਸਿਕਸ ਮੰਥ ਵਿੱਚ ਬਿਲਕੁਲ ਨੋਰਮਲ ਹੋ ਜਾਂਦਾ, ਤੁਹਾਡੇ ਮੇਰੇ ਵਰਗਾ ਹੋ ਜਾਂਦਾ।
ਕਿਸੇ ਦੇ ਵਿੱਚ ਕਲੌਡ ਆਉਂਦਾ, ਕਿਸੇ ਦਾ ਇੱਕ ਸਾਈਡ ਤੋਂ ਵੀ ਪਾਸਾ ਖੜ੍ਹ ਜਾਂਦਾ ਹੈਗਾ, ਕਿ ਕਹਿਣ ਦਾ ਮਤਲਬ ਬੰਦਾ ਉਸ ਪਾਸੇ ਤੋਂ ਕੰਮ ਨਹੀਂ ਲੈ ਸਕਦਾ, ਇਹ ਸਾਰਾ ਕੁਛ ਇਹਦੇ ਵਿੱਚ ਹੀ ਆਉਂਦਾ ਕਲੌਡ?
ਕਲੋਟ ਦੇ ਕਰਕੇ ਆਪਾਂ ਮੰਨ ਲਓ ਦਿਮਾਗ ਦੇ ਸੱਜੇ ਪਾਸੇ ਨਾ ਕਲੋਟ ਆ ਗਿਆ ਤਾਂ ਖੱਬਾ ਪਾਸਾ ਰੁਕ ਜੂਗਾ, ਜੇ ਖੱਬੇ ਪਾਸੇ ਕਲੋਟ ਆ ਗਿਆ ਤਾਂ ਸੱਜਾ ਪਾਸਾ ਰੁਕ ਜੂਗਾ। ਪਰ ਇਹੀ ਹੈ, ਜੇ ਆਪਾਂ ਉਹਨੂੰ ਪ੍ਰੋਪਰ ਟਰੀਟਮੈਂਟ ਕਰਾਂਗੇ ਤਾਂ ਪੇ ਛੇ ਮਹੀਨਿਆਂ ਦੇ ਵਿੱਚ ਪੇਸ਼ੈਂਟ ਬਿਲਕੁਲ ਨੋਰਮਲ ਹੋ ਜੂਗਾ, ਜਿਵੇਂ ਪਹਿਲਾਂ ਸੀ ਉਹਦੇ ਵਰਗਾ ਹੋ ਜਾਂਦਾ। ਮੋਸਟਲੀ ਪੇਸ਼ੈਂਟ ਵਨ ਮੰਥ ਵਿੱਚ, ਕਾਫੀ ਪੇਸ਼ੈਂਟ ਜਿਹੜੇ ਹੈਗੇ ਵਨ ਮੰਥ ਵਿੱਚ ਹੀ ਨੋਰਮਲ ਹੋ ਜਾਂਦੇ ਹੈਗੇ ਆ। ਬਟ ਇਹਦੇ ਵਾਸਤੇ ਆਪਾਂ ਨੂੰ ਪ੍ਰੋਪਰ ਟਰੀਟਮੈਂਟ ਬਹੁਤ ਜ਼ਰੂਰੀ ਹੈ, ਰਾਦਰ then ਆਪਾਂ ਇੱਧਰ ਉੱਧਰ ਭਟਕਦੇ ਰਹੀਏ, ਹੈ ਨਾ। ਉਸਦੇ ਨਾਲੋਂ ਹੈਗਾ ਵੀ ਆਪਾਂ ਕਲੋਟ ਦਾ ਸਹੀ ਤਰੀਕੇ ਨਾਲ ਇਲਾਜ ਕਰਾਈਏ।
ਮੈਮ, ਦੇਖਿਆ ਜਾਵੇ ਅੱਜ ਕੱਲ੍ਹ ਜਦੋਂ ਵੀ ਜਾਂ ਕਲੌਡ ਆਉਂਦਾ ਜਾਂ ਕੁਛ ਵੀ ਅਫੀਮ ਪਈ ਹੁੰਦੀ ਆ, ਉਹ ਲੈ ਲੈਂਦੇ ਨੇ।
ਕਿਵੇਂ ਇਸ ਤੋਂ ਬਾਅਦ?
ਦੇਖੋ, ਸਾਇੰਟੀਫਿਕਲੀ ਮੇਰੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ, ਮੈਡਮ ਅਫੀਮ ਦਿੱਤੀ ਹੈ, ਤਾਂ ਉਹਦੇ ਨਾਲ ਕੀ ਕੰਮ ਵੱਧਦਾ ਹੀ ਆ। ਬੇਸਿਕਲੀ ਖੂਨ ਜਦੋਂ ਕਲੋਟ ਆਉਣ ਦੇ ਕਾਰਨ ਕੀ ਹੁੰਦੇ ਆ? ਜੇ ਕਿਸੇ ਨੂੰ ਬੀ ਪੀ ਦੀ ਸ਼ਿਕਾਇਤ ਹੈ ਜਾਂ ਸ਼ੂਗਰ ਦੀ ਸ਼ਿਕਾਇਤ ਹੈ ਜਾਂ ਕੋਈ ਨਸ਼ਾ ਪੱਤਾ ਕਰ ਰਿਹਾ, ਭੁੱਕੀ ਅਫੀਮ ਖਾਂਦੇ ਹੈਗੇ ਆ, ਇਹਨਾਂ ਦੇ ਕਰਕੇ ਕੀ ਹੁੰਦਾ, ਦਿਮਾਗ ਦੀ ਨਸ ਕਮਜ਼ੋਰ ਹੋ ਜਾਂਦੀ, ਟਾਈਟ ਹੋ ਜਾਂਦੀ ਹੈ, ਖੂਨ ਦਾ ਵਹਾਅ ਘੱਟ ਜਾਂਦਾ, ਜਿਹਦੇ ਕਰਕੇ ਦਿਮਾਗ 'ਚ ਕਲੋਟ ਆ ਜਾਂਦਾ ਹੈਗਾ। ਇਸ ਕਰਕੇ ਆਪਾਂ ਜਿਹੜੀ ਆਪਾਂ ਅਫੀਮ ਖਾਂਦੇ ਹਾਂ, ਉਹਦੇ ਨਾਲ ਖੂਨ ਪਤਲਾ ਨਹੀਂ ਹੁੰਦਾ, ਬਲਕਿ ਉਹ ਬਲੱਡ ਵੈਸਲ ਨੂੰ, ਨਾੜਾਂ ਨੂੰ ਹੋਰ ਪਤਲਾ ਕਰ ਦਿੰਦੀ, ਤੰਗ ਕਰ ਦਿੰਦੀ। ਖੂਨ ਦਾ ਪਹਿਲਾਂ ਹੀ ਦੌਰਾ ਰੁਕਿਆ ਹੋਇਆ, ਹੋਰ ਦੌਰਾ ਰੁਕ ਜਾਂਦਾ, ਜਿਹਦੇ ਨਾਲ ਆਪਣਾ ਕੀ ਹੋ ਜਾਂਦਾ ਹੈਗਾ, ਅਧਰੰਗ ਵੱਧ ਜਾਂਦਾ। ਕਈ ਲੋਕ ਹੁੰਦੇ ਵੀ ਨਹੀਂ ਜੀ, ਅਫੀਮ ਦਿੱਤੀ, ਠੀਕ ਹੋ ਗਿਆ। ਉਹ ਅਧਰੰਗ ਨਹੀਂ ਹੁੰਦਾ, ਉਹ ਟੀ I ਏ ਹੁੰਦੇ ਆ। ਟੀ I ਏ ਮਤਲਬ ਟ੍ਰਾਂਜੀਐਂਟ ਇਸਕੀਮਿਕ ਅਟੈਕ, ਜਿਹਨੂੰ ਅਗਰ ਆਪਾਂ ਅਫੀਮ ਨਾ ਵੀ ਦੇਵਾਂਗੇ, ਉਹ ਠੀਕ ਹੋ ਜਾਊਗਾ, ਥੋੜ੍ਹੇ ਟਾਈਮ ਦੇ ਵਿੱਚ ਠੀਕ ਹੋ ਜਾਊਗਾ, ਪਰ ਮੇਬੀ ਦੋ ਮਹੀਨਿਆਂ ਬਾਅਦ, ਸਾਲ ਬਾਅਦ, ਦੋ ਸਾਲਾਂ ਬਾਅਦ ਉਹ ਵੱਡੇ ਅਧਰੰਗ ਦੇ ਰੂਪ 'ਚ ਦੁਬਾਰਾ ਵਾਪਿਸ ਆਊਗਾ।
ਜੀ, ਦੇਖਿਆ ਜਾਵੇ ਜਦੋਂ ਉਮਰ ਜ਼ਿਆਦਾ ਹੋ ਜਾਂਦੀ ਹੈ, ਕਹਿਣ ਦਾ ਮਤਲਬ ਪੰਜਾਹ ਤੋਂ ਪਲੱਸ ਹੋ ਜਾਂਦੀ ਹੈ, ਹੱਥ ਕੰਬਣ ਲੱਗ ਜਾਂਦੇ ਨੇ, ਸਰੀਰ ਕੰਬਣ ਲੱਗ ਜਾਂਦਾ, ਦੇਖਿਆ ਵੀ ਆਪਾਂ ਕਿ ਸਿਰ ਵੀ ਕੰਬਦਾ ਹੁੰਦਾ, ਕੀ ਕਾਰਨ?
ਕੰਬਣ ਦੇ ਦੋ ਕਾਰਨ ਹੈ। ਇੱਕ ਤਾਂ ਆਪਾਂ ਕਹਿੰਦੇ ਐਸੈਂਸ਼ੀਅਲ ਟ੍ਰੈਮਰ, ਜਿਹੜਾ ਕਿਸੇ ਵੀ ਸਟ੍ਰੈਸ ਕਰਕੇ ਵੀ, ਟੈਨਸ਼ਨ ਕਰਕੇ ਵੀ ਵੱਧ ਸਕਦਾ, ਜਾਂ ਕਿਸੇ ਨੂੰ ਥਾਇਰਾਇਡ ਦੀ ਬਿਮਾਰੀ ਹੈਗੀ ਉਸ ਕਰਕੇ ਵੱਧਦਾ। ਦੂਸਰੀ ਚੀਜ਼ ਹੁੰਦੀ ਹੈਗੀ ਕੰਬਣ ਦੇ ਨਾਲ ਪਾਰਕਿੰਸਨ ਜਿਹੜਾ ਕਹਿੰਦੇ ਆ। ਜਿਹੜਾ ਐਸੈਂਸ਼ੀਅਲ ਟ੍ਰੈਮਰ ਜਾਂ ਦੂਸਰੇ ਦੇ ਵਿੱਚ ਕੀ ਫਰਕ ਇਹ ਹੈਗਾ ਵੀ ਪਾਰਕਿੰਸਨ ਦੀ ਜਿਹੜੀ ਬਿਮਾਰੀ ਹੈ, ਉਹਦੇ ਵਿੱਚ ਜਿਹੜਾ ਕੰਬਣਾ ਹੈਗਾ, ਮੰਨ ਲਓ ਨੋਰਮਲ ਬੈਠਾ ਪੇਸ਼ੈਂਟ ਤਾਂ ਵੀ ਕੰਬਣਗੇ ਹੱਥ। ਪਾਰਕਿੰਸਨ ਦੀ ਬਿਮਾਰੀ ਦਾ ਹੋਰ ਵੀ ਬਥੇਰੇ ਲੱਛਣ ਹੁੰਦੇ ਆ ਵੀ ਪੇਸ਼ੈਂਟ ਹੌਲੀ ਹੌਲੀ ਤੁਰਦਾ, ਹਰ ਕੰਮ ਹੌਲੀ ਹੌਲੀ ਕਰਨ ਲੱਗ ਜਾਂਦਾ, ਅਤੇ ਉਸਦਾ ਪ੍ਰੋਪਰ ਇਲਾਜ ਹੈਗਾ ਜੇ ਆਪਾਂ ਪ੍ਰੋਪਰ ਦਵਾਈਆਂ ਦੇ ਨਾਲ ਇਲਾਜ। ਪਾਰਕਿੰਸਨ ਇੱਦਾਂ ਦੀ ਬਿਮਾਰੀ ਹੈ ਜਿਹੜੀ ਲੰਬੀ ਬਿਮਾਰੀ ਹੈ, ਹੌਲੀ ਹੌਲੀ ਮਰੀਜ਼ ਬਿਲਕੁਲ ਬਿਸਤਰ 'ਚ ਬੈਠ ਜਾਂਦਾ। ਅਗਰ ਆਪਾਂ ਉਹਨੂੰ ਸਹੀ ਤਰੀਕੇ ਨਾਲ ਟਰੀਟ ਨਹੀਂ ਕਰਾਂਗੇ ਤਾਂ ਬਿਮਾਰੀ ਵੱਧਦੀ ਜਾਂਦੀ ਹੈ। ਇਸ ਕਰਕੇ ਉਹਨੂੰ ਅਰਲੀ ਸਟੇਜ 'ਤੇ ਆਪਾਂ ਠੀਕ ਕਰ ਲੈਂਦੇ ਹਾਂ ਤਾਂ ਪੇਸ਼ੈਂਟ ਬਿਲਕੁਲ ਨੋਰਮਲ ਲਾਈਫ ਜੀ ਸਕਦਾ।
ਮੈਮ, ਦੇਖਿਆ ਜਾਵੇ ਅੱਜ ਕੱਲ੍ਹ ਨੌਜਵਾਨ ਵੀ ਜਦੋਂ ਸਵੇਰੇ ਉੱਠਦੇ ਨੇ, ਹੱਡੀਆਂ 'ਚ ਦਰਦ ਹੋਣ ਲੱਗ ਜਾਂਦਾ, ਪੈਰਾਂ 'ਚ ਦਰਦ ਹੋਣ ਲੱਗ ਜਾਂਦਾ, ਕੀ ਕਾਰਨ ਹੈ?
ਬੇਸਿਕਲੀ ਹੱਡੀਆਂ 'ਚ ਦਰਦ ਹੋਣਾ, ਇਹ ਹੈ ਇੱਕ ਤਾਂ ਇਹ ਆਪਣਾ ਲਾਈਫ ਸਟਾਈਲ ਹੈ। ਅੱਜ ਕੱਲ੍ਹ ਕੀ ਹੈ, ਫਾਸਟ ਫਾਸਟ ਫੂਡ ਇਨਕਰੀਜ਼ ਹੋ ਗਈ ਹੈ ਇੰਟੇਕ, ਸੈਡੈਂਟਰੀ ਲਾਈਫ ਸਟਾਈਲ ਜ਼ਿਆਦਾ, ਲੋਕ ਕੋਈ ਐਕਸਰਸਾਈਜ਼ ਨਹੀਂ ਕਰ ਰਹੇ ਹੈਗੇ ਅਤੇ ਕੋਈ ਫਰੂਟਸ ਇਨਟੇਕ ਨਹੀਂ ਹੈਗੀ, ਜਿਸ ਕਰਕੇ ਵਾਈਟਾਮਿਨ ਡੈਫੀਸ਼ੀਐਂਸੀ ਹੋ ਰਹੀ ਹੈ, ਮਿਲਕ ਇਨਟੇਕ ਘੱਟ ਹੈ, ਪ੍ਰੋਟੀਨ ਪ੍ਰੋਡਕਟ ਇਨਟੇਕ ਘੱਟ ਹੈ, ਕੈਲਸ਼ੀਅਮ ਡੈਫੀਸ਼ੀਐਂਸੀ ਐਂਡ ਦੂਸਰਾ ਸਟ੍ਰੈਸਫੁਲ ਹੈ, ਸੋਸ਼ਲ ਮੀਡੀਆ 'ਤੇ ਜਾਂ ਮੋਬਾਇਲ 'ਤੇ ਪੇਸ਼ੈਂਟ ਲੋਕ ਜ਼ਿਆਦਾ ਰਹਿ ਰਹੇ ਹੈਗੇ ਆ। ਇਸ ਕਰਕੇ ਬਿਲਕੁਲ ਹੀ ਉਹਨਾਂ ਦੇ ਲਾਈਫ ਸੈਡੈਂਟਰੀ ਲਾਈਫ ਸਟਾਈਲ ਹੈ, ਜਿਸ ਕਰਕੇ ਉਹਨਾਂ ਦੀ ਵਾਕਿੰਗ ਬਿਲਕੁਲ ਜ਼ੀਰੋ ਹੈ। That's why ਇਹਨਾਂ ਨੂੰ ਪੇਨਸ ਵਗੈਰਾ ਜ਼ਿਆਦਾ ਕਾਮਨ ਹੋ
ਦੇਖਿਆ ਜਾਵੇ ਕਈ ਕਹਿ ਦਿੰਦੇ ਨੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜਾਂ ਘਬਰਾਹਟ ਆਉਂਦੀ ਹੈ, ਬੇਚੈਨੀ ਲੱਗੀ ਰਹਿੰਦੀ ਹੈ ਬੰਦੇ ਨੂੰ, ਕਿਸ ਤਰ੍ਹਾਂ ਦਾ ਕੀ ਹੁੰਦਾ ਹੈ?
ਸਟ੍ਰੈਸ ਸਟ੍ਰੈਸ ਹੈ ਸਾਰਾ ਕਾਰਨ ਵੀ ਘਬਰਾਹਟ ਹੋ ਰਹੀ ਹੈ, ਬੇਚੈਨੀ ਹੋ ਰਹੀ ਹੈ, ਵੀ ਸੋਚਦੇ ਰਹਿੰਦੇ ਆ। ਮੰਨ ਲਓ ਅੱਜ ਕੱਲ੍ਹ ਕੀ ਹੈ, ਹਰ ਕੋਈ YouTube ਜਾਂ ਫੋਨਾਂ 'ਤੇ ਲੱਗਿਆ ਹੁੰਦਾ, ਉਹ ਕੋਈ ਵੀ ਗੱਲ ਦੇਖ ਲਈ, ਉਹਨੂੰ ਸੋਚਦਾ ਰਹਿੰਦਾ ਵੀ ਉੱਥੇ ਐਕਸੀਡੈਂਟ ਹੋ ਗਿਆ, ਕੁਛ ਵੀ ਹੋ ਗਿਆ। ਸਾਰਾ ਸਟ੍ਰੈਸ ਦੇ ਕਰਕੇ ਪੇਸ਼ੈਂਟ ਉਹ ਗੱਲਾਂ ਜਿਹੜੇ ਆਪਾਂ ਦੇਖਦੇ ਹੈਗੇ ਦਿਮਾਗ 'ਚ ਘੁੰਮਦੀਆਂ ਰਹਿੰਦੀਆਂ, ਜਿਸ ਕਰਕੇ ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ। ਇਸ ਕਰਕੇ ਆਪਾਂ ਨੂੰ ਯੋਗਾ, ਮੈਡੀਟੇਸ਼ਨ ਐਕਸਰਸਾਈਜ਼ ਕਰਨੀ, ਇਹ ਬਹੁਤ ਹੀ ਜ਼ਰੂਰੀ ਹੈ ਵੀ ਆਪਾਂ ਨੂੰ ਸਵੇਰੇ ਅੱਧਾ ਘੰਟਾ ਫਰੈਸ਼ ਏਅਰ ਦੇ ਵਿੱਚ ਜਾਣਾ ਬਹੁਤ ਹੀ ਜ਼ਰੂਰੀ ਹੈ।
ਮੈਮ, ਦੇਖਿਆ ਜਾਵੇ ਜਦੋਂ ਬੰਦਾ ਕਹਿਣ ਦਾ ਮਤਲਬ ਜਾਂ ਕਿਸੇ ਭੀੜ 'ਚ ਖੜਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਡਿੱਗ ਪਿਆ ਨੀਚੇ, ਉਹ ਮਿਰਗੀ ਦੇ ਕਈ ਲੱਛਣ ਹੁੰਦੇ ਨੇ, ਮਿਰਗੀ ਦਾ ਦੌਰਾ ਕਹਿ ਦਿੰਦੇ ਹਾਂ ਆਪਾਂ ਉਸਨੂੰ, ਉਹ ਕਿਸ ਤਰ੍ਹਾਂ ਹੁੰਦੀ ਹੈ ਬੰਦੇ ਨੂੰ?
ਮਿਰਗੀ ਦੇ ਦੌਰੇ ਵਿੱਚ ਇਹ ਹੋਊਗਾ ਵੀ ਆਪਣੀ ਮਿਰਗੀ ਬਹੁਤ ਤਰ੍ਹਾਂ ਦੀ ਹੁੰਦੀ ਹੈ। ਕਈ ਲੋਕ ਮੇਰੇ ਕੋਲ ਆਉਂਦੇ ਹੈਗੇ ਵੀ ਹਾਂਜੀ ਇਹਦੇ ਹੱਥ ਮਿਰਗੀ, ਪਹਿਲਾਂ ਤਾਂ ਜੀ ਨੋਰਮਲੀ ਆਪਾਂ ਦੇਖਦੇ ਆ ਵੀ ਅੱਖਾਂ ਚੜ੍ਹ ਗਈਆਂ ਜੀ, ਹੱਥ ਪੈਰ ਕੰਬਣ ਲੱਗ ਗਏ, ਇਹ ਦੋ ਇਹ ਮਿਰਗੀ ਹੈ। ਦੂਸਰਾ ਕਈ ਮਰੀਜ਼ ਇੱਦਾਂ ਦੇ ਹੁੰਦੇ ਵੀ ਜਿਹੜੇ ਸਿਰਫ ਬੈਠੇ ਆ ਤੇ ਬੈਠੇ ਬੈਠੇ ਇੱਕ ਪਾਸੇ ਦੇਖਦੇ ਰਹੇ, ਉਹ ਵੀ ਮਿਰਗੀ ਹੋ ਸਕਦੀ ਹੈ। ਤੀਸਰਾ ਇਹ ਹੈਗਾ ਵੀ ਖੜੇ ਆ, ਇੱਕੋਦਮ ਨੀਚੇ ਗਿਰ ਗਏ, ਉਹ ਵੀ ਮਿਰਗੀ ਹੋ ਸਕਦੀ ਹੈ। ਇਸ ਕਰਕੇ ਮਿਰਗੀ ਦੇ ਹਰੇਕ ਅਲੱਗ-ਅਲੱਗ ਲੱਛਣ ਹੈ, ਜਿਹਨੂੰ ਪਹਿਚਾਨਣ ਵਾਸਤੇ ਆਪਾਂ ਨੂੰ ਇੱਕ ਈ ਈ ਜੀ ਟੈਸਟ ਹੁੰਦਾ, ਇੱਕ ਐਮ ਆਰ I ਕਰਵਾਉਂਦੇ ਹੈਗੇ, ਉਹਦੇ ਅਕੋਰਡਿੰਗ ਹੀ ਆਪਾਂ ਕਹਿੰਦੇ ਵੀ ਮਿਰਗੀ ਹੈਗੀ ਹੈ ਕਿ ਨਹੀਂ ਹੈ। ਕਈ ਵਾਰ ਕੁਛ ਪੇਸ਼ੈਂਟ ਇੱਦਾਂ ਦੇ ਆਉਂਦੇ ਜਿਹੜੇ ਟੈਨਸ਼ਨ ਦੇ ਕਰਕੇ ਬੇਹੋਸ਼ ਹੁੰਦੇ ਆ, ਉਹ ਮਿਰਗੀ ਨਹੀਂ ਹੁੰਦੀ। ਉਹਦੇ ਵਿੱਚ ਕੀ ਹੈ, ਉਹ ਉਹਨਾਂ ਨੂੰ ਦਿਮਾਗੀ ਸੋਚਦੇ ਆ, ਸੋਚਣ ਕਰਕੇ ਦਿਮਾਗ ਨੂੰ ਬਲੱਡ ਦਾ ਸਪਲਾਈ ਖਤਮ ਹੋ ਜਾਂਦੀ, ਜਿਸ ਕਰਕੇ ਉਹ ਬੇਹੋਸ਼ ਹੋ ਜਾਂਦੇ ਆ। ਇਸ ਕਰਕੇ ਜੇ ਆਪਾਂ ਨੇ ਪਹਿਚਾਨਣਾ ਵੀ ਇਹ ਮਿਰਗੀ ਹੈਗੀ ਹੈ ਕਿ ਨਹੀਂ ਹੈਗੀ, ਇਹਦੇ ਵਾਸਤੇ ਨਿਊਰੋਲੋਜਿਸਟ ਹੀ ਦੱਸੇਗਾ ਤੁਹਾਨੂੰ, ਸੋ that ਉਹ ਆਪਣੇ ਟੈਸਟਾਂ ਦੇ ਅਕੋਰਡਿੰਗ ਵੀ ਮਿਰਗੀ ਹੈ ਕਿ ਨਹੀਂ ਹੈ। ਐਂਡ ਦੂਸਰੀ ਚੀਜ਼ ਮੈਂ ਤੁਹਾਨੂੰ ਮਿਰਗੀ ਵਾਸਤੇ ਇਹ ਦੱਸਣਾ ਚਾਹੂੰਗੀ, ਮੰਨ ਲਓ ਕਿਸੇ ਨੂੰ ਮਿਰਗੀ ਆ ਰਹੀ ਹੈ, ਦੌਰਾ ਪੈ ਰਿਹਾ, ਆਪਾਂ ਸਾਰੇ ਕੀ ਕਰਨ ਲੱਗ ਜਾਂਦੇ, ਉਹਨੂੰ ਖੋਲਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ।
ਕਈ ਵਾਰ ਜੁੱਤੀ ਵੀ ਕਹਿਣ ਦਾ ਮਤਲਬ ਉਸ
ਕੋਈ ਜੁੱਤੀ ਸੁੰਘਾਉਂਦਾ, ਕੋਈ ਦੰਦ 'ਚ ਚਮਚਾ ਪਾ ਦਿੰਦਾ, ਕੋਈ ਪਿਆਜ਼ ਸੁੰਘਾਉਣ ਲੱਗ ਜਾਂਦਾ। ਕਿਸੇ ਨੂੰ ਵੀ ਮਿਰਗੀ ਆਉਂਦੀ ਹੈਗੀ ਹੈ ਤਾਂ ਉਸ ਕੇਸ ਦੇ ਵਿੱਚ ਆਪਾਂ ਨੇ ਇਹ ਚੀਜ਼ਾਂ ਕੁਛ ਨਹੀਂ ਕਰਨੀ ਆ। ਪੇਸ਼ੈਂਟ ਨੂੰ ਟੇਢਾ ਕਰਕੇ ਲਟਾ ਦਿਓ, ਇੱਕ ਪਾਸਾ ਕਰਕੇ ਲਟਾ ਦਿਓ, ਚਾਹੇ ਖੱਬਾ ਪਾਸਾ ਕਰ ਦਿਓ, ਚਾਹੇ ਸੱਜਾ ਪਾਸਾ ਕਰ ਦਿਓ। ਉਹਨਾਂ ਦਾ ਦੌਰਾ ਪੈਂਦਾ ਉਹਨੂੰ ਪੈਣ ਦਿਓ, ਉਹਨੂੰ ਆਪਾਂ ਨੇ ਛ- ਹੱਥ ਪੈਰ ਨਹੀਂ ਫੜਨੇ, ਕੁਛ ਨਹੀਂ ਫੜਨਾ, ਬਸ ਉਹਦੇ ਆਸੇ ਪਾਸੇ ਕੋਈ ਵੀ ਇੱਦਾਂ ਦੀ ਚੀਜ਼ ਨਾ ਹੋਵੇ ਜਿਹਦੇ ਨਾਲ ਉਹਨੂੰ ਸੱਟ ਲੱਗ ਜੇ। ਸਿਰ ਦੇ ਨੀਚੇ ਹੋ ਸਕਦਾ ਵੀ ਥੋੜ੍ਹਾ ਜਿਹਾ ਸਰ੍ਹਾਣਾ ਲੱਗ ਦਿਓ ਵੀ ਤਾਂ ਜੋ ਸਿਰ ਉਹਦਾ ਵਾਰੀ ਵਾਰੀ ਵੱਜੇ ਨਾ, ਤਾਂ ਉਹਨੂੰ ਸਿਰ 'ਤੇ ਸੱਟ ਨਾ ਲੱਗੇ। ਹੋਰ ਕੁਛ ਨਹੀਂ, ਮਿਰਗੀ ਦਾ ਦੌਰਾ ਇੱਕ ਜਾਂ ਦੋ ਮਿੰਟ ਦੇ ਵਿੱਚ ਆਪਣੇ ਆਪ ਖਤਮ ਹੋ ਜਾਂਦਾ। ਜਦੋਂ ਦੌਰਾ ਖਤਮ ਹੋ ਗਿਆ, ਨਾਲ ਦੀ ਨਾਲ ਤੁਸੀਂ ਨਿਊਰੋਲੋਜਿਸਟ ਨੂੰ ਦਿਖਾਓ ਅਤੇ ਆਪਣੀ ਮੈਡੀਸਨ ਸ਼ੁਰੂ ਕਰੋ। ਕੁਛ ਸਪਰੇਜ਼ ਵੀ ਆਉਂਦੇ ਆ ਜਿਹੜੇ ਆਪਾਂ ਘਰੇ ਦੇ ਸਕਦੇ, ਮੰਨ ਲਓ ਪੈਂਦਾ ਦੌਰਾ ਤਾਂ ਆਪਾਂ ਨੱਕ ਦੇ ਵਿੱਚ ਸਪਰੇਅ ਕਰ ਦਿੰਦੇ ਹੈਗੇ, ਪੇਸ਼ੈਂਟ ਦਾ ਦੌਰਾ ਖੁੱਲ੍ਹ ਜਾਂਦਾ।
ਕੀ ਕਾਰਨ ਹੁੰਦੇ ਆ ਮੈਮ ਇਸ ਦੇ ਜਾਂਦਾ?
ਮਿਰਗੀ ਦੇ ਦੌਰੇ ਕਦੇ ਕਾਰ ਕਾਫੀ ਕਾਰਨ ਹੈ। ਸਭ ਤੋਂ ਕਾਰਨ ਜਿਵੇਂ ਆਪਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਟੀ ਬੀ, ਦਿਮਾਗੀ ਟੀ ਬੀ ਹੈ, ਉਸ ਕਰਕੇ ਵੀ ਦੌਰਾ ਪੈ ਸਕਦਾ। ਦਿਮਾਗ ਦੇ ਵਿੱਚ ਕੀੜੇ ਦੀ ਗੰਢ ਹੋ ਚਲੀ ਜਾਂਦੀ ਹੈ, ਜਿਹੜਾ ਆਪਾਂ ਪੱਤਾ ਗੋਭੀ ਕਹਿੰਦੇ, ਜਿਹਨੂੰ ਪਹਿਲਾਂ ਬਲੀਫ ਸੀਗੇ ਵੀ ਉਹਦੇ ਵਿੱਚ ਹੁੰਦਾ ਹੈ, ਜਾਂ ਸੂਰ ਦਾ ਮਾਸ ਖਾਣ ਦੇ ਨਾਲ ਕੀੜਾ ਚਲਾ ਜਾਂਦਾ ਦਿਮਾਗ ਦੇ ਵਿੱਚ, ਉਹਦੇ ਕਰਕੇ ਮਿਰਗੀ ਹੋ ਜਾਂਦੀ ਹੈ। ਤੀਸਰਾ ਹੈਗਾ ਵੀ ਮੰਨ ਲਓ ਕੋਈ ਟਿਊਮਰ ਹੋ ਗਿਆ, ਰਸੋਲੀ ਹੋ ਗਈ, ਉਸ ਕਰਕੇ ਹੋ ਸਕਦਾ। ਕੋਈ ਇਨਫੈਕਸ਼ਨ ਹੋ ਗਈ, ਦਿਮਾਗੀ ਬੁਖਾਰ ਹੋ ਗਿਆ, ਮੰਨ ਲਓ ਵੀ ਬੁਖਾਰ ਹੋ ਰਿਹਾ, ਉਲਟੀਆਂ ਹੋ ਰਹੀਆਂ, ਸਿਰ ਦਰਦ ਹੋ ਰਿਹਾ, ਉਹਦੇ ਕਰਕੇ ਵੀ ਆਪਾਂ ਨੂੰ ਮਿਰਗੀ ਹੋ ਸਕਦੀ ਹੈ। ਜਾਂ ਕੋਈ ਸੱਟ ਲੱਗਣ ਦੇ ਕਰਕੇ, ਕੋਈ ਸਿਰ 'ਤੇ ਸੱਟ ਲੱਗ ਗਈ, ਉਸ ਕਰਕੇ ਮਿਰਗੀ ਹੋ ਸਕਦੀ ਹੈ। ਜਾਂ ਆਪਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਹੋ ਗਈ ਖਾਣ ਪੀਣ ਦੇ ਨਾਲ, ਸੋਡੀਅਮ ਘੱਟ ਗਿਆ, ਪੋਟਾਸ਼ੀਅਮ ਘੱਟ ਗਿਆ, ਮੈਗਨੀਸ਼ੀਅਮ ਘੱਟ ਗਿਆ, ਕੋਈ ਵੀ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਗਿਆ, ਉਸ ਕਰਕੇ ਮਿਰਗੀ ਹੋ ਸਕਦੀ ਹੈ। ਇਸ ਕਰਕੇ ਬਹੁਤ ਸਾਰੇ ਅਲੱਗ-ਅਲੱਗ ਕਾਰਨ ਹੈ ਇਸ ਕਰਕੇ ਮਿਰਗੀ ਹੋ ਸਕਦੀ ਹੈ। ਐਂਡ ਸਟ੍ਰੈਸਫੁਲ ਲਾਈਫ ਸਟਾਈਲ, ਇਹ ਸਟ੍ਰੈਸਫੁਲ ਅਗਰ ਆਪਾਂ ਟੈਨਸ਼ਨ ਲੈਂਦੇ ਹਾਂ, ਪ੍ਰੋਪਰ ਨੀਂਦ ਨਹੀਂ ਲੈਂਦੇ, ਅੱਠ ਘੰਟੇ ਦੀ ਨੀਂਦ ਰਾਤ ਨੂੰ ਬਹੁਤ ਇੰਪੋਰਟੈਂਟ ਹੈ। ਜੇ ਆਪਾਂ ਨਹੀਂ ਕਰਾਂਗੇ, ਲਵਾਂਗੇ, ਤਾਂ ਇਹਦੇ ਨਾਲ ਕੀ ਹੈਗਾ ਵੀ ਆਪਾਂ ਪ੍ਰਵੋਕ ਕਰ ਰਹੇ ਹਾਂ ਵੀ ਮਿਰਗੀ ਦੇ ਹੋਣ ਦੇ ਚਾਂਸਸ ਵੱਧ ਜਾਂਦੇ ਹੈਗੇ ਆ।
ਮੈਮ, ਦੇਖਿਆ ਜਾਵੇ ਜਦੋਂ ਬੱਚਾ ਹੁੰਦਾ ਕਿ ਇਹਦੀ ਕਹਿੰਦਾ ਸਰੀਰਕ ਮਾਨਸਿਕ ਨਹੀਂ ਵੱਧਦਾ, ਕਹਿੰਦਾ ਬੱਚੇ ਵੱਧਦੇ ਫੁੱਲਦੇ ਨਹੀਂ ਹੈਗੇ, ਉਹਦੇ ਲਈ ਵੀ ਕੁਝ?
ਬਸ ਇਹੀ ਹੈ ਵੀ ਅਗਰ ਬੱਚਾ ਰਾ ਪੈਦਾ ਹੋਏ ਰੋਇਆ ਨਹੀਂ, ਜਦੋਂ ਪੈ- ਬੱਚਾ ਪੈਦਾ ਹੋਇਆ ਨਹੀਂ ਰੋਂਦਾ ਤਾਂ ਮਤਲਬ ਦਿਮਾਗ ਨੂੰ ਆਕਸੀਜਨ ਨਹੀਂ ਪਹੁੰਚਦੀ। ਆਪਾਂ ਕਹਿੰਦੇ ਹਾਂ ਵੀ ਬਰਥ ਐਸਫਿਕਸੀਆ ਹੋ ਗਿਆ, ਆਕਸੀਜਨ ਨਾ ਪਹੁੰਚਣ ਕਰਕੇ ਬ੍ਰੇਨ ਦੇ ਸੈੱਲ ਡੈੱਡ ਹੋ ਜਾਂਦੇ ਆ, ਜਿਸ ਕਰਕੇ ਇਨ ਫਿਊਚਰ ਪੇਸ਼ੈਂਟ ਨੂੰ ਉਹ ਪ੍ਰੋਬਲਮ ਆ ਸਕਦੀ ਹੈ ਵੀ ਕਦੇ ਵੀ ਅਡਲਟ ਹੋ ਕੇ ਵੀ ਜਾਂ ਛੋਟੀ ਉਮਰ ਦੇ ਵਿੱਚ ਵੀ ਉਹਨੂੰ ਕਦੇ ਵੀ ਦੌਰਾ ਪੈ ਸਕਦਾ ਹੈਗਾ। ਇਸ ਕਰਕੇ ਪ੍ਰੋਪਰ ਜਦੋਂ ਵੀ ਆਪਾਂ ਡਿਲੀਵਰੀ ਕਰਵਾਉਣੀ ਹੈਗੀ ਹੈ, ਇੱਕ ਪ੍ਰੋਪਰ ਟਰਸ਼ਰੀ ਕੇਅਰ ਸੈਂਟਰ 'ਚ ਕਰਵਾਵੇ ਤਾਂ ਜੋ ਬੱਚੇ ਨੂੰ ਆਕਸੀਜਨ ਨਾਲ ਦੀ ਨਾਲ ਮਿਲ ਸਕੇ।
ਮੈਮ, ਦੇਖਿਆ ਜਾਵੇ ਕਹਿਣ ਦਾ ਮਤਲਬ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਵੀ ਇਹ ਸਾਰੀਆਂ ਦਿੱਕਤਾਂ ਆ ਰਹੀਆਂ ਨੇ ਸਰੀਰ ਦੇ ਵਿੱਚ। ਬੰਦੇ ਨੂੰ ਕਿੰਨੇ ਟਾਈਮ 'ਚ ਕਹਿਣ ਦਾ ਮਤਲਬ ਆਪਦੇ ਪੂਰੇ ਸਰੀਰ ਦੇ ਟੈਸਟ ਕਰਵਾਉਣੇ ਚਾਹੀਦੇ ਨੇ, ਜਿਸ ਤਰ੍ਹਾਂ ਉਸਦੀ ਦ- ਬਿਮਾਰੀ ਆ ਜਿਹੜੀ ਉਹ ਪਹਿਲਾਂ ਫੜੀ ਜਾਵੇ?
ਰਿਕਮੈਂਡਡ ਤਾਂ ਇਹ ਹੈਗਾ ਵੀ ਆਪਾਂ ਨੂੰ ਹਰ ਸਾਲ ਆਪਣਾ ਰੂਟੀਨ ਚੈੱਕਅਪ, ਐਨੂਅਲ ਚੈੱਕਅਪ ਹੋਣਾ ਚਾਹੀਦਾ। ਜਿਵੇਂ ਫੋਰਨ ਦੇ ਵਿੱਚ ਹੈਗਾ ਤਾਂ ਐਨੂਅਲ ਚੈੱਕਅਪ ਕਰਵਾਉਂਦੇ, ਉਹਨਾਂ ਦੇ ਪੋਲਿਸੀ ਦੇ ਵਿੱਚ ਹੀ ਹੁੰਦਾ ਵੀ ਇੰਸ਼ੋਰੈਂਸ ਪਲਾਨ ਦੇ ਵਿੱਚ ਹੀ ਹੁੰਦਾ ਵੀ ਹਰ ਸਾਲ ਰੈਗੂਲਰ ਚੈੱਕਅਪ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਆਪਣਾ ਲਾਈਫ ਸਟਾਈਲ ਇੰਨਾ ਗੰਦਾ, ਆਪਣਾ ਫਾਸਟ ਫੂਡ ਇਨਟੇਕ ਇੰਨੀ ਜ਼ਿਆਦਾ ਇੰਕਰੀਜ਼ ਹੋ ਗਈ ਹੈ, ਐਕਸਰਸਾਈਜ਼ ਬਿਲਕੁਲ ਨਹੀਂ ਹੈ, ਆਪਾਂ ਵੋਕ ਵਗੈਰਾ ਕੁਛ ਨਹੀਂ ਕਰਦੇ, ਜਿਸ ਕਰਕੇ ਬੋਡੀ ਦੇ ਵਿੱਚ ਲਿਪਿਡ ਇਨਟੇਕ ਬਹੁਤ ਜ਼ਿਆਦਾ ਵੱਧ ਰਹੀ ਹੈ। ਕਹਿੰਦੇ ਖੂਨ ਗਾੜਾ, ਕੋਲੈਸਟਰੋਲ ਵੱਧ ਰਿਹਾ, ਲਿਪ ਟ੍ਰਾਈਗਲਿਸਰਾਈਡ ਵੱਧ ਰਿਹਾ। ਉਹ ਸਾਰਾ ਜਿਹੜੀ ਚੀਜ਼ਾਂ ਹੈਗੀਆਂ ਉਹ ਚ ਖੂਨ ਦੇ ਨਾੜਾਂ 'ਚ ਜਮ੍ਹਾਂ ਹੋ ਰਹੀਆਂ ਅਤੇ ਚਰਬੀ ਜਮ੍ਹਾਂ ਹੋ ਰਹੀ, ਜਿਹਦੇ ਨਾਲ ਅੱਗੇ ਜਾ ਕੇ ਜਿਵੇਂ ਹਾਰਟ ਅਟੈਕ ਆਪਾਂ ਦੇਖ ਰਹੇ ਵੀ ਹਾਰਟ ਅਟੈਕ ਬਹੁਤ ਕਾਮਨ ਹੋ ਰਿਹਾ ਅੱਜ ਕੱਲ੍ਹ, ਯੰਗ ਜਨਰੇਸ਼ਨ ਨੂੰ ਹਾਰਟ ਅਟੈਕਸ ਆ ਰਹੇ ਆ। Only this is only because of our life style.
Ma'am, ਇਹ ਸਾਰੇ ਖੂਨ ਗਾੜੇ ਹੋਣ ਦੇ ਲੱਛਣ ਹੁੰਦੇ ਨੇ?
ਹਾਂ, ਖੂਨ ਗਾੜਾ ਹੋਊਗਾ ਤਾਂ ਖੂਨ ਦੀ ਸਰਕੂਲੇਸ਼ਨ ਘੱਟ ਜੂਗੀ, ਤਾਂ ਉਹ ਜਾ ਕੇ ਜਿਵੇਂ ਖੂਨ ਦਿਮਾਗ ਨੂੰ, ਹਰੇਕ ਨੂੰ ਆਪਣੇ ਹਰੇਕ ਔਰਗਨ ਨੂੰ ਚਲਾਉਣ ਵਾਸਤੇ ਖੂਨ ਦੀ ਜ਼ਰੂਰਤ ਹੈ, ਠੀਕ ਹੈ। ਜੇ ਦਿਮਾਗ ਨੂੰ ਖੂਨ ਘੱਟ ਗਿਆ ਤਾਂ ਅਧਰੰਗ ਹੋ ਜਾਊਗਾ, ਠੀਕ। ਕਿਸੇ ਵੀ ਚੀਜ਼ ਦੇ ਹੱਥ ਕਿਡਨੀ ਨੂੰ ਘੱਟ ਗਿਆ ਤਾਂ ਉਹਦੇ ਵਿੱਚ ਦਿੱਕਤ ਆ ਜਾਏਗੀ। ਇਸ ਕਰਕੇ ਖੂਨ ਗਾ ਅਗਰ ਖੂਨ ਨੂੰ ਨੋਰਮਲ ਰੱਖਣਾ ਆਪਣਾ ਵਾਸਤੇ ਬਹੁਤ ਜ਼ਰੂਰੀ ਹੈ, ਪਰ ਉਹਦਾ ਇਲਾਜ ਇਹ ਨਹੀਂ ਹੈਗਾ ਵੀ ਆਪਾਂ ਅਫੀਮ ਦੇ ਦਾਂਗੇ ਤਾਂ ਖੂਨ ਪਤਲਾ ਹੋ ਜਾਊਗਾ। This is not the right.
Ma'am, ਕੋਈ ਮੈਡੀਸਨ ਹੋਊਗੀ, ਉਹ ਦਰਸ਼ਕਾਂ ਨੂੰ ਦੱਸ ਦਿਓ ਸਾਡੇ, ਜਿਹੜੀ ਖੂਨ ਪਤਲੇ ਵਾਲੀ ਹੁੰਦੀ ਹੈ ਜਿਸ ਦੇ ਨਾਲ।
ਖੂਨ ਪਤਲੇ ਦੀ ਦਵਾਈ ਦੇਖੋ ਇਹ ਹੁੰਦੇ ਵੀ ਆਪਾਂ ਇੱਦਾਂ ਨਹੀਂ ਲੈਣੀ ਹੈਗੀ। ਬੇਸਿਕਲੀ ਖੂਨ ਗਾੜੇ ਦਾ ਮਤਲਬ ਇਹ ਹੈਗਾ ਵੀ ਲਿਪਿਡ ਕੋਲੈਸਟਰੋਲ, ਖੂਨ ਗਾੜੇ ਦਾ ਮਤਲਬ ਇਕੱਲਾ ਇਹ ਨਹੀਂ ਹੈ ਵੀ ਕੋਲੈਸਟਰੋਲ ਵੱਧ ਰਿਹਾ, ਚਰਬੀ ਵੱਧ ਰਹੀ ਹੈ। ਉਹਦੇ ਹੋਰ ਵੀ ਕਾਰਨ ਹੁੰਦੇ, ਜਿਵੇਂ ਅਧਰੰਗ ਕਹਿੰਦਾ ਉਹਦੇ ਵਿੱਚ ਪਲੇਟਲੇਟ ਜਮ੍ਹਾਂ ਹੋਣ ਲੱਗ ਜਾਂਦੇ ਆ। ਪਲੇਟਲੇਟ ਵਾਸਤੇ ਆਪਾਂ ਇਕੋਸਪ੍ਰਿਨ ਦਵਾਈ ਦਿੰਦੇ ਹਾਂ। ਜੇ ਚਰਬੀ ਵੱਧ ਰਹੀ ਹੈ, ਉਹਦੇ ਵਾਸਤੇ ਆਪਣੀ ਦੂਸਰੀ ਦਵਾਈਆਂ ਹੁੰਦੀਆਂ, ਜਿਵੇਂ ਆਪਾਂ ਐਟੋਰਵਾਸਟੈਟਿਨ ਦਿੰਦੇ ਹਾਂ ਜਾਂ ਰੋਜ਼ੂਵਾਸਟੈਟਿਨ ਦਿੰਦੇ ਹੈਗੇ, ਫਿਨੋਫਾਈਬਰੇਟ ਦਿੰਦੇ, ਉਹ ਅਲੱਗ-ਅਲੱਗ ਮੈਡੀਸਨ ਹੁੰਦੀ ਹੈ। ਬਟ ਕੋਈ ਵੀ ਇੱਦਾਂ ਨਹੀਂ ਹੈਗਾ ਵੀ ਪੇਸ਼ੈਂਟ ਆਪਣੇ ਆਪ ਲੈਣ ਲੱਗ ਜੂ, ਕਿਉਂਕਿ ਜੇ ਖੂਨ ਪਤ ਕਈ ਵਾਰ ਕੀ ਹੁੰਦਾ, ਪੇਸ਼ੈਂਟ ਜ਼ਿਆਦਾ ਮੈਡੀਸਨ ਲਈ।
ਦੇ ਵਿੱਚ ਬਰਨਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਬਰਨਾਲਾ ਵਾਸੀ ਨੂੰ ਇਹੀ ਕਹਾਂਗੀ ਵੀ ਅਗਰ ਤੁਹਾਨੂੰ ਕੋਈ ਵੀ, ਇੱਕ ਤਾਂ ਤੁਹਾਡਾ ਲਾਈਫ ਸਟਾਈਲ ਹੈ ਉਹ ਪ੍ਰੋਪਰ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਆਪਣੇ ਮਾਰਨਿੰਗ ਵਾਕ ਕਰੋ, ਐਕਸਰਸਾਈਜ਼ ਕਰੋ, ਅੱਧਾ ਘੰਟਾ ਆਪ ਨੂੰ ਆਪਣੀ ਬੋਡੀ ਵਾਸਤੇ ਅੱਧਾ ਘੰਟਾ ਜ਼ਰੂਰ ਕੱਢਣਾ ਚਾਹੀਦਾ। ਆਪਾਂ ਨੂੰ ਰੈਗੂਲਰ ਵਾਕ ਜ਼ਰੂਰ ਕਰਨੀ ਚਾਹੀਦੀ ਹੈ, ਯੋਗਾ ਜਾਂ ਮੈਡੀਟੇਸ਼ਨ ਕਰੋ ਐਂਡ ਲਾਈਫ ਸਟਾਈਲ ਹੈਲਦੀ ਰੱਖੋ ਐਂਡ ਆਪਣੀ ਹੈਲਦੀ ਈਟਿੰਗ, ਜਿਹਦੇ ਵਿੱਚ ਆਪਣੀ balance diet, protein, carbohydrate and fruits intake proper ਹੋਣੇ ਚਾਹੀਦੇ ਆ ਅਤੇ ਫਾਸਟ ਫੂਡ ਦਾ ਇਨਟੇਕ ਜਿਹੜਾ ਹੈਗਾ ਬਹੁਤ ਘੱਟ ਤੋਂ ਘੱਟ ਕਰੋ। ਐਂਡ ਦੂਸਰਾ, ਅਗਰ ਤੁਹਾਨੂੰ ਕੋਈ ਵੀ ਸਿਰ ਦਰਦ, ਕਮਰ ਦਰਦ, ਗਰਦਨ ਦਰਦ, ਹੱਥ ਪੈਰ ਦਾ ਕੰਬਣਾ, ਮਿਰਗੀ ਦਾ ਦੌਰਾ ਹੋਣਾ ਜਾਂ ਅਧਰੰਗ ਜਾਂ ਕੋਈ ਵੀ ਹੱਥ ਪੈਰ ਦੇ ਵਿੱਚ ਸੁੰਨਪਨ ਹੋਣਾ, ਹੱਥ ਪੈਰ ਦਰਦ, ਹੱਥ ਪੈਰ ਮੱਚਣਾ, ਇੱਦਾਂ ਦੇ ਵਿੱਚ ਕੋਈ ਵੀ ਲੱਛਣ ਆ ਰਹੇ ਹੈਗੇ ਤਾਂ ਤੁਸੀਂ ਸਾਨੂੰ ਮਿਲ ਸਕਦੇ ਹੋ। ਮੈਂ ਇੱਥੇ ਬਰਨਾਲਾ ਦੇ ਵਿੱਚ ਬਰਨਾ ਬੁੱਧਵਾਰ ਹਰ ਬੁੱਧਵਾਰ ਸਵੇਰੇ ਤਿੰਨ ਤੋਂ ਪੰਜ ਵਜੇ, ਸ਼ਾਮ ਨੂੰ ਤਿੰਨ ਤੋਂ ਪੰਜ ਵਜੇ ਸਿਟੀ ਹਸਪਤਾਲ ਦੇ ਵਿੱਚ ਮਿਲਦੀ ਹਾਂ।
ਇਹ ਸਨ ਸਾਡੇ ਨਾਲ ਸ਼ੀਨੂ ਸਿੰਗਲਾ ਡਾਕਟਰ ਜੀ, ਜਿਨ੍ਹਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ। ਰਹੋ ਸਿਟੀ ਬਰਨਾਲਾ ਨਿਊਜ਼।